ਬਾਈ ਗੁਰੂ ਜੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਸੰਗਰੂਰ ਸੀਟ ਦੇ ਜਿਹੜੇ ਸਮਿਕਰਣ ਨੇ ਉਹ ਬਦਲਦੇ ਜਾ ਰਹੇ ਨੇ ਉਹਦੇ ਪ੍ਰਤੀ ਮੈਂ ਗੱਲ ਕਰਨੀ ਹੈ ਦਲਵੀਰ ਗੋਲੜੀ ਖੰਘੂੜਾ ਨੂੰ ਭਵੰਤਮਾਨ ਨੇ ਪਾਤੀ ਬੁਰਕੀ ਤੇ ਸਖਬਾਲ ਖੈਰਾ ਲਈ ਖੜਾ ਹੋ ਗਿਆ ਛਾਪਾ ਬੁੜੀਆਂ ਕਹਿੰਦੀਆਂ ਹੁੰਦੀ ਨੇ ਛਾਪਾ ਠੀਕ ਹੈ ਉਧਰ ਨਹੀਂ ਛਾਪਾ ਪਾਤਾ ਚਲੋ ਉਧਰ ਨਹੀਂ ਜਾਣਾ ਹੁਣ ਬੁਰਕੀ ਕਿਦਾਂ ਪਾਈ ਹੈ ਇਹ ਗੱਲ ਕਹਿਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਹੈ ਧਿਆਨ ਦੇ ਨਾਲ ਸੁਣ ਲਿਓ ਕਮਾਦ ਵਿੱਚ ਕਿਸੇ ਕਿਸਾਨ ਨੇ ਘਰ ਦੀ ਸ਼ਰਾਬ ਦਾ ਢੋਲ ਪਾਇਆ ਹੋਇਆ ਸੀ ਤੇ ਚੂਹਾ ਕਿਤੇ ਵਿੱਚ ਡਿੱਗ ਪਿਆ ਲਾਣ ਦੇ ਤੇ ਜੱਟ ਨੇ ਕਿਸਾਨ ਨੇ ਕੱਢ ਕੇ ਬਾਹਰ ਮਾਰਿਆ ਤੇ ਉਹਨੂੰ ਲਾਣ ਦਾ ਹੋ ਗਿਆ ਨਸ਼ਾ ਤੇ ਅੱਗੇ ਜਿਹੜੇ ਹੋਰ ਚੂਹੇ ਬੈਠੇ ਸੀ ਉਹ ਬਿੱਲੀ ਤੋਂ ਡਰਦੇ ਸੀ ਇਹ ਸ਼ਰਾਬੀ ਹੋਇਆ ਚੂਹਾ ਕਹਿੰਦਾ ਕਹਿੰਦਾ ਬਿੱਲੀ ਦਾ ਗੜ ਮੈਂ ਫੜੂ ਅੱਜ ਹੁਣ ਥੋੜਾ ਜਿਹਾ ਧਿਆਨ ਦੇ ਨਾਲ ਸੁਣੋ ਮੇਰੀ ਗੱਲ ਬਾਤ ਜਦੋਂ ਖੈਰਾ ਸਾਹਿਬ ਗੋਲ ਲਖ ਘੋੜਾ ਜਣ ਕੇ ਦਲਵੀਰ ਗੋਲੜੀ ਦੇ ਘਰ ਗਏ ਉਹਨੇ ਇੱਕ ਪੰਪ ਮਾਰ ਤੱਕ ਝੰਡੀ ਵਾਲੀ ਗੱਡੀ ਦਲਵੀਰ ਗੋਲੜੀ ਦੇ ਕੋਲ ਹੋਊਗੀ ਤੇ ਉਹ ਚੂਹੇ ਤੋਂ ਬਿੱਲੀ ਫੜਨ ਵਾਲਾ ਸ਼ੇਰ ਬਣ ਦੀ ਕੋਸ਼ਿਸ਼ ਕਰ ਗਿਆ ਤੇ ਉਹਨੂੰ ਸਾਲ ਮਾਰੀ ਤੁਮੰਤਮਾਨ ਦੇ ਪੈਰਾਂ 'ਚ ਹੁਣ ਜਿਹੜਾ ਲਾਲਚ ਹੁੰਦਾ ਨਾ ਦੇਖੋ ਜਿਹੜੇ ਕੁਰਸੀ ਦੇ ਲਾਲਚੀ ਬੰਦੇ ਨੇ ਤੇ ਇਹਨਾਂ ਨੂੰ ਬਸ ਕੁਰਸੀ ਇਦਾਂ ਸਮਝ ਲਓ ਜਿਵੇਂ ਤੁਸੀਂ ਬਾਹਰ ਖੜੇ ਕੁੱਤੇ ਨੂੰ ਬੁਰਕੀ ਪਾਣੀ ਹੋਵੇ ਨਾ ਬਸ ਇਹਨਾਂ ਦਾ ਵੀ ਉਹੀ ਹਾਲ ਹੈ ਹੁਣ ਜਿਹੜੀ ਮੈਂ ਬੁਰਕੀ ਪਾਉਣ ਦੀ ਗੱਲ ਕੀਤੀ ਉਹ ਪਤਾ ਕੀ ਕੀਤੀ ਹੈ ਹੁਣ ਸੰਗਰੂਰ ਲੋਕ ਸਭਾ ਹਲਕਾ ਤੋਂ ਜਿਹੜਾ ਕੈਂਡੀਡੇਟ ਹੈ ਸ਼੍ਰੋਮ ਭਵੰਤ ਮਾਨ ਦਾ ਜਾਨਕੀ ਝਾੜੂ ਪਾਰਟੀ ਦਾ ਉਹ ਹੈਗਾ ਮੀਤ ਹੇਰ ਹੁਣ ਗੋਲਡੀ ਨੂੰ ਜਣ ਕੇ ਦਲਵੀਰ ਗੋਲਡੀ ਖੰਗੂੜਾ ਸਾਹਿਬ ਨੂੰ ਜਿਹੜਾ ਲਾਲਚ ਦਿੱਤਾ ਗਿਆ ਉਹ ਕੀਤਾ ਗਿਆ ਲਾਲਚ ਇਹ ਦਿੱਤਾ ਗਿਆ ਕਿ ਮੀਤ ਜੇ ਜਿੱਤ ਕੇ ਲੋਕ ਸਭਾ ਦੇ ਵਿੱਚ ਦਿੱਲੀ ਪਹੁੰਚ ਜਾਊਗਾ ਤੇ ਬਰਨਾਲਾ ਜਿਹੜੀ ਵਿਧਾਨ ਸਭਾ ਸੀਟ ਆ ਖਾਲੀ ਹੋ ਜਾਣੀ ਹੈ ਤੇ ਉੱਥੋਂ ਤੈਨੂੰ ਵਾਇਲ ਇਕਸ਼ਨ ਜਾਨਕੀ ਜਮਨੀ ਚੋਣ ਲੜਾਵਾਂਗੇ ਤੂੰ ਜਿੱਤ ਜਾਏਗਾ ਤੇ ਜਿਹੜਾ ਮਿਤਿਹਰ ਕੈਬਨਿਟ ਮੰਤਰੀ ਸੀ ਉਹ ਅਹੁਦਾ ਵੀ ਤੈਨੂੰ ਦੇ ਦਿੱਤਾ ਜਾਉ ਜਾਨੇ ਕਿ ਜਿਹੜੇ ਖਿਆਰਾ ਸਾਹਿਬ ਕਹਿ ਗਏ ਸੀ ਨਾ ਵੀ ਝੰਡੀ ਵਾਲੀ ਗੱਡੀ ਮਿਲ ਜੂਗੀ ਉਹ ਭਗਵਾਨਦਮਨ ਨੇ ਕਿਹਾ ਵੀ ਉਹੀ ਗੱਡੀ ਝੰਡੀ ਵਾਲੀ ਤੈਨੂੰ ਦੇ ਦੇਾਂਗੇ ਸੇਟੀ ਦੇ ਦੇਾਂਗੇ ਹੁਣ ਗੋਲਟੀ ਦੇ ਦਿਮਾਗ ਵਿੱਚ ਇਹ ਚੱਲਦਾ ਸੀ ਕਿ ਕਿ ਤੱਕ 27 ਤੱਕ ਮੀਟ ਕਰਨੀ ਪਊ ਕਿਤੇ 2-4 ਮਹੀਨੇ ਬਾਅਦ ਦੁਬਾਰਾ ਇਲੈਕਸ਼ਨ ਹੋਈ ਜਾਣੀ ਹੈ ਤੇ ਮੈਂ ਸ਼ਾਇਦ ਲਾਲ ਝੰਡੀ ਵਾਲੀ ਗੱਡੀ ਜਾਂ ਢੰਡੀ ਵਾਲੀ ਗੱਡੀ ਜਾਂ ਕਹਿ ਲਈਏ ਝਾੜੂ ਵਾਲੀ ਗੱਡੀ ਉਹ ਛੇਤੀ ਮਿਲ ਜੂ ਇਹ ਲਾਲਚ ਜਾਗ ਪਿਆ ਲਾਲਸਾ ਜਾਗ ਪਈ ਚਲੋ ਆ ਰਾਜਨੀਤਿਕ ਜਿਹੜੇ ਲੋਕ ਹੁੰਦੇ ਨੇ ਇਹਨਾਂ ਦਾ ਕਰਤਾਰ ਇੰਨਾ ਕੀ ਹੁੰਦਾ ਹੈ ਸੱਚ ਤੇ ਝੂਠ ਕਿੰਨਾ ਕੁ ਹੁੰਦਾ ਇਹ ਤਕਰੀਬਨ ਇਹਨਾਂ ਬਾਰੇ ਸਭ ਨੂੰ ਪਤਾ ਹੈ ਪਰ ਹੁਣ ਮੈਂ ਜਿਹੜੀ ਗੱਲ ਕਹਿਣੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਉਦੋਂ ਬੀਬੀ ਰਜਿੰਦਰ ਕੌਰ ਪਠੜ੍ਹ ਉਹਦੀ ਵੀ ਅੱਜ ਸਟੇਟਮੈਂਟ ਹੈਗੀ ਹੈ ਬਿਆਨ ਹੈਗਾ ਉਹ ਕਹਿੰਦੀ ਕਹਿੰਦੀ ਗੋਲਡੀ ਨੂੰ ਤੇ ਦੋ ਵਾਰੀ ਟਿਕਟ ਦੇ ਦਿੱਤੀ ਕਾਂਗਰਸ ਨੇ ਮੇਰੇ ਮੁੰਡੇ ਨੂੰ ਹਲੇ ਤੱਕ ਟਿਕਟ ਨਹੀਂ ਮਿਲੀ ਤਕਾਉਣ ਦੀ ਕੋਸ਼ਿਸ਼ ਕੀਤੀ ਚਲੋ ਇਹ ਵੀਰਦੀ ਮੈਂ ਛੱਡ ਗਿਆ ਜ਼ਰੂਰੀ ਸੀ ਹੁਣ ਗੱਲ ਕਰਦੇ ਹਾਂ ਖੁਦਮਖਤਿਆਰ ਖੈਰਾ ਸਾਭ ਦੀ ਪਰ ਉਹਦੇ ਰਾਹ ਦਾ ਰੋੜਾ ਜਿਹੜਾ ਦਲਵੀਰ ਗੋਲਡੀ ਬਣ ਗਿਆ ਹੁਣ ਖੈਰੇ ਦੀ ਨੀਂਦ ਉੱਡੀ ਪਈ ਐ ਕਿਉਂਕਿ ਧੂਰੀ ਹਲਕਾ ਸੀ ਗੋਲਡੀ ਦਾ ਤੇ ਉੱਥੇ ਪੈਰ ਲੱਗਣ ਨਹੀਂ ਦੇਣੇ ਸੀ ਤੇ ਕਿਤੇ ਤੇ ਦੂਜੇ ਪਾਸੇ ਸਿਮਰਿਤ ਮਾਨ ਇਹਦੇ ਮੁਕਾਬਲੇ ਵਿੱਚ ਹੈਗਾ ਤੇ ਸਿਮਰਿਤ ਮਾਨ ਨੇ ਖਨੂਰ ਸਾਹਿਬ ਤੋਂ ਅਮਰਤਪਾਲ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ ਆਪਣਾ ਜਿਹੜਾ ਉਮੀਦਵਾਰ ਸੀ ਉਹ ਪਿੱਛੇ ਕਰ ਲਿਆ ਹੁਣ ਖੈਰਾ ਸਾਹਿਬ ਜਿਹੜੇ ਐ ਮੈਨੂੰ ਇਦਾਂ ਲੱਗਦਾ ਹੈ ਬਿਜੇਵੇਂ ਕਾਂਗਰਸ ਚਾਹੁੰਦੀ ਸੀ ਭਾਵੇਂ ਬਾਜਵਾ ਹੋਵੇ ਭਾਵੇਂ ਸੁਖੀ ਰੰਡਾਵਾ ਹੋਵੇ ਜਦ ਭਾਵੇਂ ਨौजੋਤ ਸਿੰਘ ਸਿੱਧੂ ਹੋਵੇ ਜਾਂ ਰਾਜਾ ਬੜਿੰਗ ਹੋਵੇ ਧੌਣ ਮਰੋੜੀ ਕਿਦਾਂ ਦੀ ਐ ਕਿਵੇਂ ਮਰੋੜਨੀ ਚਾਹੁੰਦੇ ਆ ਉਦਾਂ ਸ਼ਾਇਦ ਧੌਣ ਮਰੋੜ ਲਈ ਹੁਣ ਨਾ ਇੱਧਰ ਦਾ ਨਾ ਉੱਧਰ ਦਾ ਤੇ ਖੈਰਾ ਸਾਹਿਬ ਦੇ ਨਾਲ ਵੀ ਉਹ ਹੋਣ ਵਾਲੀ ਐ ਇਹ ਸਚਾਈ ਹੈ ਇੱਕ ਗੱਲ ਇਹ ਤੇ ਮੈਂ ਹੋਰ ਐਡ ਕਰਨੀ ਆ ਬੀਜਪੀ ਦਾ ਕੈਂਡੀਡੇਟ ਹਜੇ ਅਨਾਉਂਸ ਹੋਣਾ ਉਥੋਂ ਸ਼ਾਇਦ ਅੱਜ ਜਾਂ ਕੱਲ ਹੋ ਜਾਣਾ ਜਦੋਂ ਮੈਂ ਬੀਜਪੀ ਦੇ ਕੈਂਡੀਡੇਟ ਦੀ ਗੱਲ ਕਰਨੀ ਆ ਉਦੋਂ ਫਿਰ ਤੁਹਾਨੂੰ ਪਤਾ ਹੀ ਹੈ ਥੱਲੇ ਕਮੈਂਟਾਂ ਦੇ ਵਿੱਚ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੇ ਕੁੜੇ ਨੂੰ ਉਹੀ ਆਉਂਦਾ ਹੁੰਦਾ ਹੈ ਤੇ ਇਹੀ ਸਾਡੀ ਕਰਤੂਤ ਹੈ ਪਰ ਮਿੱਤਰੋ ਸਚਾਈ ਤੋਂ ਮੁਨਕਰ ਨਹੀਂ ਹੋ ਸਕਦੀ ਸਚਾਈ ਤੋਂ ਮੁਨ ਕਰਨੀ ਹੋ ਸਕਦੀ ਨਾ ਬਹੁਤ ਬਾਰੀ ਕਿਹਾ ਹੈ ਕਿ ਰਾਜਨੀਤੀ ਨੂੰ ਪੜ ਵੀ ਲੋ ਤੇ ਰਾਜਨੀਤੀ ਕਰਨੀ ਕਿਦਾਂ ਇਹ ਵੀ ਕੋਈ ਗੁਰੂ ਧਾਰਨਾ ਕਰ ਲੋ ਜੇ ਸਾਨੂੰ ਸਮਝ ਆ ਜਾਏ ਨਹੀਂ ਵੈਸੇ ਅਸੀਂ ਪਾਣੀ ਵਿੱਚ ਜਾ ਹਾਵੇ ਡਾਂਗਾ ਮਾਰਦੇ ਹੁਣਾਂ ਪੰਜਾਬ ਨੂੰ ਬਚਾਵਾਂਗੇ ਪੰਜਾਬ ਨਸ਼ੇੜੀ ਕਰਤਾ ਪੰਜਾਬ ਵਿੱਚ ਐ ਹੋ ਗਿਆ ਪੰਜਾਬ ਵਿੱਚ ਉਹ ਹੋ ਗਿਆ ਅਸੀਂ ਇਦਾਂ ਕਰਨ ਵਾਲੇ ਹਾਂ ਤੇ ਜਿਹੜੇ ਆ ਰਾਜਨੀਤਿਕ ਦੇ ਮਾਹਰ ਨੇ ਬੁੱਧੀਜੀਵੀ ਨੇ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਪੱਤੇ ਖੇਡੇ ਗਏ ਨੇ ਨਾ ਤੇ ਉਹ ਖੇਡੇ ਹੋਏ ਪੱਤੇ ਜਿੱਤ ਵੱਲ ਇਸ਼ਾਰਾ ਕਰ ਰਹੇ ਨੇ ਕਿਉਂਕਿ ਮੈਂ ਤਾਂ ਇਹ ਗੱਲ ਕਰਨੀ ਕਰ ਰਹੀ ਐ ਜੇ ਉਦਾਂ ਕਰਦਾ ਫਿਰ ਕਹਿਣਾ ਸੀ ਇਹ ਬੀਜੇਪੀ ਦਾ ਚਮਚਾ ਹੁਣ ਮੈਂ ਵੀ ਜੇਪੀ ਦੇ ਵਿੱਚ ਹੁਣ ਮੈਂ ਗੱਲ ਕਰੂੰਗਾ ਕਰੂੰਗਾ ਮੇਰਾ ਇੱਕ ਫਰਜ਼ ਬਣ ਗਿਆ ਔਰ ਨਾਲ ਇੱਕ ਇਹ ਗੱਲ ਕਹਿ ਦਨਾ ਮੈਂ ਜਿਹੜੀ ਪਾਰਟੀ ਵਿੱਚ ਹੈਗਾ ਮੈਂ ਉਹ ਪਾਰਟੀ ਵਿੱਚ ਕੇਵਲ ਮਜ਼ਦੂਰਾਂ ਦੀ ਗੱਲ ਕਰਨ ਵਾਸਤੇ ਆ ਐਸੀ ਵੀਸੀ ক্যাਟਾਗਰੀ ਦੇ ਜਿਹੜੇ ਲੋਕ ਨੇ ਮੈਂ ਉਹਨਾਂ ਦੀ ਗੱਲ ਕਰਨ ਵਾਸਤੇ ਆ ਮੈਂ ਕੋਈ ਸਿੱਖ ਧਰਮ ਜੱਸੇ ਕੌਮ ਨਹੀਂ ਛੱਡੀ ਨਾ ਮੈਂ ਪੰਜਾਬ ਛੱਡਿਆ ਹੁੰ ਜਿਹੜੀ ਮੈਂ ਗੱਲ ਕਹਿਣ ਲੱਗਾ ਉਹ ਰੜਕੋਗੀ ਜਿਹੜੇ ਸੰਗਰੂਰ ਸੀਟ ਦੇ ਪੱਤੇ ਖੇੜ ਦਿੱਤੇ ਗਏ ਹਜੇ ਬਿਰੇਬਿਦਾ ਜਿਹੜਾ ਕੈਂਡੀਡੇਟ ਹੈ ਅਨਾਉਂਸ ਹੋਣਾ ਹੈ ਅੱਜ ਹੋਵੇ ਕੱਲ ਹੋਵੇ ਪਰ ਜਿੱਤ ਤੇ ਮੋਰ ਮੈਂ ਲਾ ਦਿੰਦਾ ਕਿ ਬੀਜੇਪੀ ਸੰਗਰੂਰ ਨੂੰ ਜਿੱਤੇਗੀ ਇਹ ਸਚਾਈ ਹੈ ਹਾਂ ਜਿਹੜੀ ਮੈਂ ਪਹਿਲਾਂ ਘਟਨਾ ਸਾਂਝੀ ਕੀਤੀ ਹੈ ਡਾਇਲੌਗ ਬੋਲਿਆ ਉਹ ਤੁਹਾਨੂੰ ਦੁਬਾਰਾ ਸਮਝ ਆ ਜਾਏ ਗੋਲਡੀ ਨੂੰ ਬੁਰਕੀਪਾਤੀ ਭਗਵੰਤਮਾਨ ਨੇ ਝੰਡੇ ਵਾਲੀ ਕਾਰ ਦਾ ਲਾਲਚ ਦੇਖ ਕੇ ਤੇ ਖੈਰੇ ਦੇ ਗਲ ਵਿੱਚ ਛਾਪਾ ਜਾਂ ਖੈਰੇ ਦੀ ਜਾਨ ਨੂੰ ਛਾਪਾ ਇਹ ਸ਼ਬਦ ਥੋੜੇ ਜੇ ਚੇਤੇ ਰੱਖ ਲਿਓ ਬਸ ਇੰਨੀ ਗੱਲ ਕਰਨੀ ਸੀ ਤੇ ਤੁਸੀਂ ਸਿਆਣੇ ਉਹ ਸਮਝਦਾਰੋਂ ਸਮਝੋਗੇ ਪੰਜਾਬ ਦੀ ਗੱਲ ਕਰਨੀ ਹੈ ਪੰਜਾਬ ਦੀ ਗੱਲ ਕਰ ਰਹੇ ਆ ਤੇ ਪੰਜਾਬ ਦੀ ਗੱਲ ਕਰਦੇ ਆ ਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ